ਗਾਇਸ, ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਭਾਰਤੀ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾ ਕੇ ਵਸ ਚੁੱਕੇ ਆ ਤੇ ਸਟਿਲ ਹਾਲੇ ਵੀ ਬਹੁਤ ਸਾਰੇ ਐਪਲੀਕੈਂਟਸ ਇੱਦਾਂ ਦੇ ਆ ਜਿਨ੍ਹਾਂ ਦਾ ਇਹ ਸੁਪਨਾ ਬਣਿਆ ਹੋਇਆ ਆ, ਨਾ ਸਿਰਫ ਕੈਨੇਡਾ ਦੇ ਵਿੱਚ ਜਾਣਾ ਬਲਕਿ ਉੱਥੇ ਸੈਟਲ ਡਾਊਨ ਹੋਣਾ ਤੇ PR ਹਾਸਿਲ ਕਰਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕੈਨੇਡਾ ਦੇ ਵਿੱਚ PR ਨੂੰ ਲੈ ਕੇ ਕਿੱਦਾਂ ਦਾ ਟ੍ਰੈਂਡ ਚੱਲ ਰਿਹਾ ਹੈ, ਕੈਨੇਡਾ ਵਿੱਚ ਟੈਂਪਰੇਰੀ ਵੀਜ਼ਾ ਨੂੰ ਲੈ ਕੇ ਕਿੱਦਾਂ ਦਾ ਸਿਨੈਰੀਓ ਚੱਲ ਰਿਹਾ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲਾਂ ਅਗਰ ਕੈਨੇਡਾ ਦੇ ਵਿੱਚ ਵਰਕ ਵੀਜ਼ਾ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਇਸ ਟਾਈਮ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜਿਨ੍ਹਾਂ ਦੇ ਵਰਕ ਵੀਜ਼ਾ ਐਕਸਪਾਇਰ ਹੋ ਚੁੱਕੇ ਆ ਤੇ ਹਾਲੇ ਤੱਕ ਉਹ ਐਕਸਟੈਂਡ ਨਹੀਂ ਹੋ ਪਾ ਰਹੇ। ਇਹੋ ਜਿਹੇ ਐਪਲੀਕੈਂਟਸ ਲਈ ਕੈਨੇਡਾ ਤੋਂ ਗੁੱਡ ਨਿਊਜ਼ ਇਹ ਆ ਰਹੀ ਆ ਕਿ ਨਾ ਸਿਰਫ ਉੱਥੇ ਸੈਲਰੀ ਵਧੀ ਬਲਕਿ ਕੈਨੇਡਾ ਦੇ ਵਿੱਚ ਵਰਕ ਪਰਮਿਟ ਲਈ ਐਪਲੀਕੈਂਟਸ ਨੂੰ ਮੌਕੇ ਵੀ ਦਿੱਤੇ ਜਾ ਰਹੇ ਆ। ਸੁਣਨ ਦੇ ਵਿੱਚ ਆ ਰਿਹਾ ਹੈ ਕਿ ਕੈਨੇਡਾ ਦੇ ਪੰਜ ਪ੍ਰਾਂਤਾਂ ਦੇ ਵਿੱਚ ਐਪਲੀਕੈਂਟਸ ਦੀ ਮਿਨੀਮਮ ਵੇਜ ਨੂੰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਇਨਕਰੀਜ਼ ਕਰ ਦਿੱਤਾ ਗਿਆ ਹੈ, ਜੋ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਹੀ ਵੱਡੀ ਗੁੱਡ ਨਿਊਜ਼ ਹੈ। ਭਾਵੇਂ ਇਹ ਅਮਾਉਂਟ ਬਹੁਤ ਜ਼ਿਆਦਾ ਵੱਡੀ ਨਹੀਂ ਹੈ, ਬਟ ਸਟਿਲ ਅਸੀਂ ਕਹਿ ਸਕਦੇ ਹਾਂ ਕਿ ਕੈਨੇਡਾ ਵਿੱਚ ਰਹਿ ਰਹੇ ਸਟੂਡੈਂਟਸ, ਵਰਕਰਸ ਲਈ ਇਹ ਬਹੁਤ ਜ਼ਿਆਦਾ ਵਧੀਆ ਤੇ ਖੁਸ਼ਖਬਰੀ ਵਾਲੀ ਗੱਲ ਆ, ਕਿਉਂਕਿ ਉਹ ਨਾ ਸਿਰਫ ਆਪਣੀ ਗਰੋਸਰੀ ਦੀ ਸ਼ਾਪਿੰਗ ਕਰ ਸਕਦੇ ਆ ਇਸ ਅਮਾਉਂਟ ਦੇ ਨਾਲ ਬਲਕਿ ਆਪਣੇ ਟਰਾਂਸਪੋਰਟੇਸ਼ਨ ਦੇ ਐਕਸਪੈਂਸਿਸ ਨੂੰ ਵੀ ਕੱਢ ਸਕਦੇ ਆ। ਸੋ ਕੈਨੇਡਾ ਦੇ ਵਿੱਚ ਅਗਰ ਤੁਸੀਂ ਵਰਕ ਲੈਣਾ ਚਾਹੁੰਦੇ ਆ ਤਾਂ ਇਹੋ ਜਿਹੇ ਮੌਕੇ ਐਪਲੀਕੈਂਟਸ ਨੂੰ ਇੱਕ ਉਮੀਦ ਪ੍ਰੋਵਾਈਡ ਕਰਦੇ ਆ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਵਰਕ ਲੈਣ ਦੇ ਲਈ। ਇਸ ਤੋਂ ਇਲਾਵਾ ਅਗਰ ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆ ਕੇਅਰ ਗਿਵਰ ਪ੍ਰੋਗਰਾਮ ਨੂੰ ਲੈ ਕੇ। ਪਹਿਲੇ ਜਿੱਥੇ ਕੇਅਰ ਗਿਵਰ ਪ੍ਰੋਗਰਾਮ ਲਈ ਕੈਨੇਡਾ ਵਿੱਚ ਰਹਿ ਰਹੇ ਲੋਕਾਂ ਲਈ ਇਹ ਰੂਲ ਇੰਪਲੀਮੈਂਟ ਕੀਤਾ ਗਿਆ ਸੀ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਕਿ ਜੋ ਵੀ EMPLOYER ਕਿਸੇ ਵੀ ਐਪਲੀਕੈਂਟਸ ਨੂੰ ਕੰਮ ਤੇ ਰੱਖਣਾ ਚਾਹੁੰਦਾ ਸੀ ਆਪਣੇ ਘਰ ਦੇ ਲਈ, ਤਾਂ ਉਸ ਦੀ ਮਿਨੀਮਮ ਵੇਜ ਸਾਲਾਨਾ 1 ਲੱਖ ਡਾਲਰ ਤੋਂ ਉੱਪਰ ਹੋਣੀ ਚਾਹੀਦੀ ਸੀ, ਜੋ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਅਮਾਉਂਟ ਹੈ ਤੇ ਹਰ ਇੱਕ EMPLOYER ਇਸ ਨੂੰ ਅਫੋਰਡ ਵੀ ਨਹੀਂ ਕਰ ਪਾ ਰਿਹਾ ਸੀਗਾ। ਸੋ ਕੈਨੇਡਾ ਦੇ ਵਿੱਚ ਬਜ਼ੁਰਗ ਲੋਕਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਆ ਤੇ ਉਹਨਾਂ ਨੂੰ ਇੱਦਾਂ ਦੇ ਐਪਲੀਕੈਂਟਸ ਦੀ ਜ਼ਰੂਰਤ ਪੈਂਦੀ ਆ ਜੋ ਕੈਨੇਡਾ ਦੇ ਵਿੱਚ ਉਹਨਾਂ ਦੇ ਆਪਣੇ ਘਰਾਂ ਦੇ ਵਿੱਚ as a home care provider ਦੇ ਤੌਰ ਤੇ ਕੰਮ ਕਰ ਸਕਣ ਤੇ ਉਹ ਵੀ ਮਿਨੀਮਮ ਵੇਜ ਦੇ ਨਾਲ। ਸੋ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਇਸ ਰੂਲ ਦੇ ਵਿੱਚ ਵੀ ਚੇਂਜਸ ਕਰ ਦਿੱਤੇ ਗਏ ਆ। ਜੋ ਵੀ ਫੈਮਿਲੀ ਕਿਸੇ ਵੀ ਐਪਲੀਕੈਂਟਸ ਨੂੰ as a home care provider ਦੇ ਤੌਰ ਤੇ ਆਪਣੀ ਫੈਮਿਲੀ ਦੇ ਵਿੱਚ ਰੱਖਣਾ ਚਾਹੁੰਦੀ ਹੈ ਕਿਸੇ ਵੀ ਬਜ਼ੁਰਗ ਦੇ ਲਈ, in that case husband wife ਮਿਲ ਕੇ ਜਾਂ ਫਿਰ ਦੋ ਫੈਮਿਲੀਜ਼ ਮਿਲ ਕੇ ਇਸ ਕ੍ਰਾਈਟੀਰੀਆ ਨੂੰ ਪੂਰਾ ਕਰ ਸਕਦੇ ਆ ਮਿਨੀਮਮ ਵੇਜ ਵਾਲੇ, ਜੋ ਘੱਟੋ ਘੱਟ ਸਾਲਾਨਾ 1 ਲੱਖ ਡਾਲਰ ਤੱਕ ਦਾ ਆ, ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਮਾਉਂਟ ਆ, ਸਪੈਸ਼ਲੀ ਉਹਨਾਂ ਫੈਮਿਲੀਜ਼ ਦੇ ਲਈ ਜੋ ਬਹੁਤ ਜ਼ਿਆਦਾ ਅਮੀਰ ਨਹੀਂ ਆ। ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡਾ ਤੇ ਇੰਪੋਰਟੈਂਟ ਅਪਡੇਟ ਆ ਤੇ ਉਹ ਆ PR ਨੂੰ ਲੈ ਕੇ। ਇਸ ਟਾਈਮ ਕੈਨੇਡਾ ਦੇ ਵਿੱਚ PR ਲੈਣਾ ਬਹੁਤ ਸਾਰੇ ਲੋਕਾਂ ਦਾ ਸੁਪਨਾ ਬਣਿਆ ਹੋਇਆ ਆ ਤੇ ਆਪਣੇ ਇਸੇ ਸੁਪਨੇ ਨੂੰ ਐਪਲੀਕੈਂਟਸ CEC ਦੇ ਤਹਿਤ ਪੂਰਾ ਕਰ ਸਕਦੇ ਆ, ਮੀਨਸ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਡਰਾਅ ਦੇ ਜ਼ਰੀਏ। ਇਸ ਟਾਈਮ ਕੈਨੇਡਾ ਦੇ ਵਿੱਚ CEC means Canadian Experience Working Class ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਆ। IRCC ਨੇ CEC ਦੇ ਤਹਿਤ, ਮੀਨਸ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ 80,000 ਤੋਂ ਵੀ ਉੱਪਰ ਐਪਲੀਕੈਂਟਸ ਨੂੰ PR ਦੇਣ ਦਾ ਟਾਰਗੇਟ ਰੱਖਿਆ ਸੀ, ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨੰਬਰ ਸੀ। ਬਟ ਸਟਿਲ ਇਸ ਪ੍ਰੋਗਰਾਮ ਦੇ ਤਹਿਤ ਸਿਰਫ 20,000 ਐਪਲੀਕੈਂਟਸ ਨੂੰ ਹੀ PR ਦਿੱਤੀ ਗਈ, ਜੋ ਬਹੁਤ ਘੱਟ PR ਦਾ ਕੋਟਾ ਸੀ। ਸੋ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਇਹ ਐਕਸਪੈਕਟੇਸ਼ਨ ਬਣੀ ਹੋਈ ਆ ਕਿ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਹੀ 60,000 ਤੋਂ ਉੱਪਰ ਐਪਲੀਕੈਂਟਸ ਨੂੰ PR ਦਿੱਤੇ ਜਾਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਇਹ ਚੀਜ਼ ਮੰਨ ਕੇ ਚੱਲ ਸਕਦੇ ਹਾਂ ਕਿ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਜ਼ਿਆਦਾ ਤੋਂ ਜ਼ਿਆਦਾ ਡਰਾਅ ਕੱਢੇ ਜਾਣਗੇ ਤੇ ਉਹਨਾਂ ਦੇ ਵਿੱਚ ਐਪਲੀਕੈਂਟਸ ਨੂੰ PR ਦੇ ਲਈ ਇਨਵੀਟੇਸ਼ਨ ਵੀ ਦਿੱਤੇ ਜਾਣਗੇ। ਸੋ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਕੈਨੇਡਾ ਦੇ ਵਿੱਚ PR ਲੈ ਸਕਦੇ ਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਕੈਨੇਡਾ ਦੇ ਵਿੱਚ ਚੱਲ ਰਹੇ ਆ, ਜਿਵੇਂ ਕਿ PNP ਡਰਾਅ ਜਾਂ ਫਿਰ express entry ਡਰਾਅ, ਤੇ ਨਾਲ ਹੀ ਨਾਲ ਫ੍ਰੈਂਚ ਲੈਂਗੁਏਜ ਦੇ ਵੀ ਡਰਾਅ ਕੱਢੇ ਜਾ ਰਹੇ ਆ, ਜਿਸ ਦੇ ਵਿੱਚ ਐਪਲੀਕੈਂਟਸ ਨੂੰ PR ਲਈ ਇਨਵੀਟੇਸ਼ਨ ਵੀ ਦਿੱਤੇ ਜਾ ਰਹੇ ਆ। ਸੋ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਸਿੱਖ ਲੈਂਦੇ ਆ ਤਾਂ ਉਸ ਦੇ ਬੇਸਿਸ ਤੇ ਵੀ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਨਾ ਸਿਰਫ ਵਰਕ ਪਰਮਿਟ ਲੈ ਪਾਓਗੇ, ਬਲਕਿ ਕੈਨੇਡਾ ਦੇ ਵਿੱਚ PR ਵੀ ਹੋ ਜਾਓਗੇ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.